ਦੇ ਵਿੱਚ ਜਿਹੜੀ ਹੈਗੀ ਹੈ ਇੱਕ ਬਖਸ਼ੀ ਟਰੈਵਲਰਜ਼ ਨਕੋਦਰ, ਉੱਥੇ ਫਾਇਰਿੰਗ ਹੋਈ ਸੀ, ਜਿਸ ਨੂੰ ਪਹਿਲਾਂ 11/11/25 ਨੂੰ ਮਨੀਸ਼ ਬਖਸ਼ੀ ਨੂੰ ਇੱਕ ਕਾਲ ਆਉਂਦੀ ਹੈ ਫੋਰਨ ਦੇ ਨੰਬਰ ਤੋਂ, WhatsApp ਕਾਲ ਸੀ, ਜਿਹਦੇ ਵਿੱਚ ਉਹ ਤੋਂ ਫਿਰੌਤੀ ਦੀ ਮੰਗ ਕੀਤੀ ਗਈ। ਉਸ ਤੋਂ ਅਸੀਂ FIR ਦਰਜ ਕਰਕੇ ਤਫਤੀਸ਼ ਆਪਣੀ ਸ਼ੁਰੂ ਕੀਤੀ ਗਈ ਸੀ। ਉਸ ਤੋਂ ਬਾਅਦ ਇੱਕ 16 ਜਨਵਰੀ ਤੇ 17 ਜਨਵਰੀ ਦੀ ਜਿਹੜੀ ਹੈਗੀ ਆ, ਉਹਦੇ ਇੰਟਰਵੀਨਿੰਗ ਨਾਈਟ ਨੂੰ ਫਾਇਰਿੰਗ ਹੋ ਜਾਂਦੀ ਹੈ। ਤਾਂ ਉਹਦੇ ਵਿੱਚ ਜਿਹੜਾ ਹੈਗਾ 13 ਨੰਬਰ ਮੁਕੱਦਮਾ ਸਿਟੀ ਨਕੋਦਰ ਦੇ ਵਿੱਚ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਜਿਹੜੇ ਦੋਸ਼ੀ ਨੇ, ਤਿੰਨ ਦੋਸ਼ੀ ਉਹਦੇ ਵਿੱਚ ਡਿਟੈਕਟ ਹੋਏ ਸੀ, ਜਿਹੜੇ ਆ ਕੇ ਫਾਇਰਿੰਗ ਕਰਦੇ ਸੀ ਐਂਡ 8-9 ਜਿਹੜੇ ਰਾਉਂਡਸ ਉਹਦੇ ਉੱਤੇ ਫਾਇਰ ਕੀਤੇ ਗਏ ਸੀ, ਜਿਸ ਨੂੰ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਸਿਟੀ ਨਕੋਦਰ ਦੋ ਟੀਮਸ, ਸਾਡੇ ਡੀਐਸਪੀ ਨਕੋਦਰ ਮਿਸਟਰ ਓਂਕਾਰ ਬਰਾੜ, ਸਾਡੇ DSP investigation mister Inderjit Singh Saini, inspector CIA inspector Pushp Bali CIA incharge and ਸਾਡੇ CIA inspector Harminder, sub inspector Harminder Singh ਤੇ ਸਾਡੇ SHO Dilbag Singh sub inspector ਸਾਡੇ ਇਹ ਜਿਹੜੇ ਸਦਰ ਦੇ ਹੈਗੇ ਆ। ਇਸ ਤੋਂ ਇਲਾਵਾ ਸਾਡੇ AGTF ਦੀਆਂ ਟੀਮਸ ਸਾਡੇ ਨਾਲ, ਐਂਟੀ ਗੈਂਗਸਟਰ ਟਾਸਕ ਫੋਰਸ ਦੀਆਂ ਜਿਹੜੀਆਂ ਟੀਮਸ ਨੇ, ਉਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਸਾਡੇ ਨਾਲ ਅਟੈਚ ਕੀਤੀਆਂ ਗਈਆਂ ਸੀ। ਜਿਹੜਾ ਇਹ ਆਪਰੇਸ਼ਨ ਸਾਂਝੇ ਤੌਰ ਦੇ ਉੱਤੇ ਅਸੀਂ ਜਿਹੜਾ ਇਹਨੂੰ ਡਿਟੈਕਟ ਕਰ ਰਹੇ ਸੀ, ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡੀ ਪੁਲਿਸ ਟੀਮ, ਜਿਹਦੇ ਵਿੱਚ ਆਪਣੇ ਸਬ ਇੰਸਪੈਕਟਰ ਹਰਮਿੰਦਰ ਸਿੰਘ SHO city Nakodar ਤੇ ਇਹਨਾਂ ਦੇ ਨਾਲ ਹੈੱਡ ਕਾਂਸਟੇਬਲ ਕੁਲਦੀਪ ਸਿੰਘ ਤੇ ਇਹਨਾਂ ਦੇ ਨਾਲ ਇੱਕ ਰੂਪ ਸਿੰਘ, ਸੰਤੋਖ ਸਿੰਘ, ਸਾਡੀ ਜਿਹੜੀ ਇਹ ਸਾਰੀ ਟੀਮ ਹੈਗੀ ਸੀ ਤੇ ਕੁਲਬੀਰ ਸਿੰਘ, ਇਹ ਸਾਰੇ ਜਿਹੜੇ ਇਸ ਏਰੀਆ ਦੇ ਵਿੱਚ ਅੱਜ ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਜਿਹੜੇ ਦੋਸ਼ੀਆਂ ਨੇ ਇਹ ਬਖਸ਼ੀ ਟਰੈਵਲਰ ਦੇ ਉੱਪਰ ਫਾਇਰਿੰਗ 16 ਤਰੀਕ ਨੂੰ, 16 ਜਨਵਰੀ ਨੂੰ ਕੀਤੀ ਸੀ, ਉਹ ਇਸ ਏਰੀਆ ਦੇ ਵਿੱਚ ਅੱਜ ਮਾਰਨਿੰਗ ਸਮੇਤ ਹਥਿਆਰਾਂ ਦੇ ਸਮੇਤ ਜਿਹੜੇ ਹੈਗੇ ਨੇ ਏਰੀਆ ਦੇ ਵਿੱਚ ਐਕਟਿਵ ਨੇ ਤੇ ਅੱਜ ਇਹ ਦੁਬਾਰਾ ਫਾਇਰਿੰਗ ਕਰਨ ਵਾਸਤੇ ਇਸ ਏਰੀਆ ਦੇ ਵਿੱਚ ਆਏ ਹੋਏ ਨੇ। ਤਾਂ ਜਿਸ ਦੇ ਉੱਤੇ ਜਿਹੜੀ ਹੈਗੀ ਹੈ ਸਾਰੀ ਇਨਫੋਰਮੇਸ਼ਨ ਨੂੰ ਸਾਡੇ ਡੀਐਸਪੀ ਓਂਕਾਰ ਬਰਾੜ ਤੇ ਡੀਐਸਪੀ ਇੰਦਰਜੀਤ ਸੈਣੀ, ਇਹਨਾਂ ਵੱਲੋਂ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਜਿਹੜੀ ਹੈਗੀ ਆ ਨਾਕਾਬੰਦੀ ਕੀਤੀ ਗਈ ਐਂਡ ਜਿਹੜੀ ਏਰੀਆ ਦੇ ਵਿੱਚ ਸਾਰੇ ਏਰੀਆ ਨੂੰ ਐਂਬੁਸ਼ ਕੀਤਾ ਗਿਆ। ਤਾਂ ਇਹਦੇ ਵਿੱਚ ਜਿਹੜੀ ਇਹ ਦੋ ਜਿਹੜੇ ਸ਼ੱਕੀ ਨੌਜਵਾਨ ਜਦੋਂ ਸਾਨੂੰ ਆਉਂਦੇ ਨਜ਼ਰ ਆਏ, ਤਾਂ ਉਹਨਾਂ ਨੂੰ ਰੋਕਣ ਵਾਸਤੇ ਜਦੋਂ ਪੁਲਿਸ ਪਾਰਟੀ ਨੇ ਕੋਸ਼ਿਸ਼ ਕੀਤੀ, ਤਾਂ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ। ਤਾਂ ਜਿਸ
ਇਹਨਾਂ ਦੀ ਸਰ ਪਹਿਚਾਣ ਹੋਈ ਜੀ?
ਜਦੋਂ ਫਾਇਰਿੰਗ ਕੀਤੀ ਗਈ ਤਾਂ ਪੁਲਿਸ ਪਾਰਟੀ ਨੇ ਆਪਣੇ ਜਿਹੜੀ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਹੈਗੀ ਹੈ ਗੋਲੀ ਚਲਾਈ, ਤਾਂ ਜਿਹਦੇ ਵਿੱਚੋਂ ਇੱਕ ਜਿਹੜਾ ਅੰਕਿਤ ਨਾਂ ਦਾ ਲੜਕਾ ਹੈਗਾ, ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਇੰਜਰਡ ਹੋਇਆ ਐਂਡ ਇੱਕ ਜਿਹੜਾ ਹਰਿੰਦਰ ਨਾਂ ਦਾ ਇੱਕ ਮੁੰਡਾ ਆਇਡੈਂਟੀਫਾਈ ਹੋਇਆ, ਉਹਦੀ ਜਿਹੜੀ ਹੈ ਲੱਤ ਮੋਟਰਸਾਈਕਲ ਦੇ ਵਿੱਚ ਜਿਹੜੀ ਹੈਗੀ ਹੈ ਫਸ ਕੇ, ਉਹਦੀ ਟਾਇਰ ਦੇ ਉਹਦੇ ਵਿੱਚ ਆ ਕੇ ਤੇ ਉਹਦੀ ਲੱਤ ਜਿਹੜੀ ਹੈ ਫ੍ਰੈਕਚਰ ਹੋਈ ਹੈ। ਤਾਂ ਇਹ ਦੋਨੇ ਜਣਿਆਂ ਨੂੰ ਰਾਉਂਡ ਅਪ ਕਰ ਲਿਆ ਗਿਆ ਐਂਡ ਇਹਨਾਂ ਤੋਂ ਇੱਕ ਪਿਸਟਲ ਜਿਹੜਾ ਹੈਗਾ ਤੇ ਪਲੱਸ ਲਾਈਵ ਕਾਰਟ੍ਰਿਜਸ ਜਿਹੜੇ ਨੇ ਤੇ ਮੋਟਰਸਾਈਕਲ ਜਿਹੜਾ ਹੈਗਾ ਸੀ ਬਿਨਾਂ ਨੰਬਰੀ, ਉਹ ਰਿਕਵਰ ਕੀਤਾ।